ਇਹ ਗੱਲ ਸੁਪਨਿਆਂ ਦੇ ਵਿੱਚ ਵੀ ਯਾਦ ਨਹੀਂ ਸੀ ਜੇ ਵੀ ਸਾਡੇ ਨਾਲ ਸਰਕਾਰਾਂ ਤੇ ਮਤਲਬ ਸਾਡੀ ਪੰਚਾਇਤ ਵੀ ਗਰੀਬਾਂ ਦਾ ਕੋਈ ਭਲਾ ਕਰ ਦੂਗੀ। ਅੱਜ ਸਾਨੂੰ ਅੱਜ ਥੋੜਾ ਸੁੱਖ ਦਾ ਸਾਹ ਹੈ ਆਇਆ ਵੀ ਸੀ, ਰੋਟੀ ਦੇ ਨਾਲ ਨਾਲ ਅਸੀਂ ਮਤਲਬ ਰਿਹਾਇਸ਼ ਵਾਸਤੇ ਵੀ ਸਾਨੂੰ ਪੰਚਾਇਤ ਨੇ, ਨਰਿੰਦਰ ਕੌਰ ਭਰਾਜ ਨੇ, ਸ੍ਰੀ ਭਗਵੰਤ ਮਾਨ ਮੁੱਖ ਮੰਤਰੀ ਜੀ ਨੇ ਸਾਨੂੰ ਸਹਾਇਤਾ ਦਿੱਤੀ। ਬਹੁਤ ਬਹੁਤ ਹਜ਼ਾਰ ਗੁਣਾ ਖੁਸ਼ੀ ਹੈ ਜੀ।
ਪਹਿਲੀ ਵਾਰ ਇਹ ਜ਼ਿੰਦਗੀ 'ਚ ਇਹ ਕੰਮ ਹੋਇਆਗਾ, ਪਹਿਲੀ ਵਾਰ ਇਹ ਗਰੀਬਾਂ ਲਈ ਸੁਣੀ ਗਈ ਆ। ਮੋਹਰ ਲਾਉਣ ਤੱਕ ਕਿੰਨੀਓ ਵੀ ਤੰਗ ਹੋਇਆ ਇੱਕ ਟਾਈਮ।
ਔਰ ਇਸ ਨਗਰ ਦੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬ ਉਹਨਾਂ ਨੇ ਕਿਹਾ ਕਿ ਲੋਕ ਕੀ ਜਿਹੜੇ ਉਹਦੀ ਡਿਮਾਂਡ ਕਰਦੇ ਆ, ਸੋ ਲੋੜਵੰਦ ਵੀ ਹੈਗੇ ਨੇ। ਅ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਨਾਲ ਇਹਨੂੰ ਬੜੀ ਜਲਦੀ ਜਿਹੜਾ ਲੋਕਾਂ ਨੂੰ ਉਹਨਾਂ ਦੀ ਜਿਹੜੀ ਮੰਗ ਆ ਉਹਨੂੰ ਅਸੀਂ ਪੂਰਾ ਕੀਤਾ। ਬਹੁਤ ਸਾਰੇ ਪਰਿਵਾਰ ਨੇ, ਜਦੋਂ ਪਰਿਵਾਰ ਵੱਧ ਜਾਂਦਾ ਅੱਗੋਂ ਤਾਂ ਉਹਨਾਂ ਨੂੰ ਲੋੜ ਪੈਂਦੀ ਹੈ, ਦਿੱਕਤਾਂ ਆਉਂਦੀਆਂ ਨੇ। ਉਹਨਾਂ ਦੇ ਲਈ ਮੈਂ ਜ਼ਰੂਰ ਉਹਨਾਂ ਨਾਲ ਅੱਜ ਜਿਹੜਾ ਵਾਅਦਾ ਕੀਤਾ ਕਿ ਉਹਨਾਂ ਨੂੰ ਬੜੀ ਜਲਦੀ ਅਸੀਂ ਜਿਹੜਾ ਅ, ਖੇਡ ਪਾਰਕ ਆ, ਜਿਹੜਾ ਸਟੇਡੀਅਮ ਆ ਜਿਹੜਾ, ਉਹ ਬਣਾ ਕੇ ਦੇਵਾਂਗੇ, ਤਾਂ ਜੋ ਸਾਡੀ ਜਿਹੜੀ ਨੌਜਵਾਨੀ ਆ ਜਿਹੜੀ ਉਹ ਇੱਕ ਚੰਗੇ ਪਾਸੇ ਜਿਹੜਾ ਇੱਕ ਚੰਗੇ ਰਸਤੇ ਤੇ ਜਿਹੜੀ ਪੈ ਸਕੇ।
ਵਿਧਾਇਕ ਨਰਿੰਦਰ ਕੌਰ ਭਰਾਜ ਨੇ ਪਿੰਡ ਜਲਾਣ ਵਿੱਚ ਚੁਤਾਲੀ ਲਾਭਪਾਤਰੀਆਂ ਨੂੰ ਵੰਡੇ ਪੰਜ ਪੰਜ ਮਰਲਿਆਂ ਦੇ ਪਲਾਟ। ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਅੱਜ ਨੇੜਲੇ ਪਿੰਡ ਜਲਾਣ ਵਿਖੇ ਚੁਤਾਲੀ ਲਾਭਪਾਤਰੀਆਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟਾਂ ਦੇ ਮਾਲਕਾਨਾ ਹੱਕ ਦੇਣ ਲਈ ਸਨਦਾਂ ਦੀ ਵੰਡ ਕੀਤੀ। ਇਸ ਮੌਕੇ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਭਲਾਈ ਲਈ ਲਗਾਤਾਰ ਗਤੀਵਿਧੀਆਂ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ ਹਨ ਅਤੇ ਇਹਨਾਂ ਗਤੀਵਿਧੀਆਂ ਤਹਿਤ ਹੀ ਅੱਜ ਲੋੜਵੰਦ ਪਰਿਵਾਰਾਂ ਨੂੰ ਇਹਨਾਂ ਪਲਾਟਾਂ ਦੀ ਵੰਡ ਕੀਤੀ ਗਈ ਹੈ। ਵਿਧਾਇਕ ਨਰਿੰਦਰ ਕੌਰ ਭਰਾਜ ਨੇ ਦੱਸਿਆ ਕਿ ਮਾਨ ਸਰਕਾਰ ਵੱਲੋਂ ਭਲਾਈ ਸਕੀਮਾਂ ਦਾ ਲਾਭ ਅਸਲ ਲੋੜਵੰਦਾਂ ਤੱਕ ਪਹੁੰਚਾਉਣ ਲਈ ਪੂਰੀ ਇਮਾਨਦਾਰੀ ਅਤੇ ਪਾਰਦਰਸ਼ੀ ਢੰਗ ਨਾਲ ਕੰਮ ਕੀਤਾ ਜਾ ਰਿਹਾ ਹੈ, ਜਿਸ ਦੇ ਨਤੀਜੇ ਵਜੋਂ ਹੁਣ ਆਮ ਲੋਕਾਂ ਨੂੰ ਵੀ ਬਿਨਾਂ ਕਿਸੇ ਰਿਸ਼ਵਤ ਜਾਂ ਸਿਫਾਰਿਸ਼ ਤੋਂ ਭਲਾਈ ਸਕੀਮਾਂ ਦਾ ਲਾਭ ਪਹਿਲ ਦੇ ਆਧਾਰ ਉੱਪਰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਸੰਗਰੂਰ ਵਿੱਚ ਭਲਾਈ ਸਕੀਮਾਂ ਦੇ ਨਾਲ-ਨਾਲ ਹਲਕੇ ਦੇ ਸਰਵਪੱਖੀ ਵਿਕਾਸ ਲਈ ਪ੍ਰੋਜੈਕਟਾਂ ਨੂੰ ਸਮੇਂ ਸਿਰ ਮਿਆਰੀ ਢੰਗ ਨਾਲ ਨੇਪਰੇ ਚੜ੍ਹਾਉਣਾ ਯਕੀਨੀ ਬਣਾਇਆ ਜਾ ਰਿਹਾ ਹੈ।
ਵੇਟ ਵੇਟ, ਤੁਹਾਡਾ ਨਾਮ?
ਧੰਨਵਾਦ ਕਰਦਾ ਜੀ। ਮੇਰਾ ਨਾਮ ਲਾਲੀ ਖਾਨ।
ਅ, ਕਿਸ ਤਰੀਕੇ ਦੇਖਦੇ ਹੋ ਅੱਜ ਪਰਿਵਾਰਾਂ ਨੂੰ ਪਲਾਟ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਗਰੀਬ ਭਲਾਈ ਦਾ ਕੰਮ ਹੋਇਆ ਜੀ। ਧੰਨਵਾਦ ਕਰਦਾ ਸਰਪੰਚ ਜੋਗਿੰਦਰ ਸਿੰਘ ਦਾ ਤੇ ਨਰਿੰਦਰ ਕੌਰ ਭਰਾ ਦਾ, ਸਾਰੀ ਸਰਕਾਰ ਦਾ। ਪਹਿਲੀ ਵਾਰ ਇਹ ਜ਼ਿੰਦਗੀ 'ਚ ਇਹ ਕੰਮ ਹੋਇਆਗਾ, ਪਹਿਲੀ ਵਾਰ ਇਹ ਗਰੀਬਾਂ ਲਈ ਸੁਣੀ ਗਈ ਆ। ਨਹੀਂ ਬਹੁਤ ਪੰਚਾਇਤਾਂ ਵਾਲੀਆਂ ਬਹੁਤ ਚਲੀਆਂ ਗਈਆਂ, ਮੋਹਰ ਲਾਉਣ ਤੱਕ ਕਿੰਨੀਓ ਵੀ ਤੰਗ ਹੋਇਆ ਇੱਕ ਟਾਈਮ ਦੇ ਵਿੱਚ। ਹਾਂਜੀ।
ਅ, ਹਾਂਜੀ ਬਾਪੂ ਜੀ, ਨਾਮ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਬਾਪੂ ਜੀ, ਚੁਤਾਲੀ ਪਰਿਵਾਰਾਂ ਨੂੰ ਅ, ਜਿਹੜੇ ਪਲਾਟ ਵੰਡੇ ਗਏ ਨੇ, ਕੀ ਕਹਿਣਾ ਚਾਹੋਗੇ? ਸੋਚਿਆ ਸੀ ਕਦੇ ਪਹਿਲਾਂ?
ਇਹ ਗੱਲ ਸੁਪਨਿਆਂ ਦੇ ਵਿੱਚ ਵੀ ਯਾਦ ਨਹੀਂ ਸੀ ਜੇ ਵੀ ਸਾਡੇ ਨਾਲ ਸਰਕਾਰਾਂ ਤੇ ਮਤਲਬ ਸਾਡੀ ਪੰਚਾਇਤ ਵੀ ਗਰੀਬਾਂ ਦਾ ਕੋਈ ਭਲਾ ਕਰ ਦੂਗੀ। ਇਸ ਤੋਂ ਪਹਿਲਾਂ ਤਾਂ ਮਤਲਬ ਗਰੀਬਾਂ ਦੇ ਹੱਥ ਪੈਰ ਵੱਢਦੇ ਰਹੇ ਨੇ।
ਠੀਕ
ਤੇ ਟੈਕਸ ਪਾ ਕੇ ਜਾਂ ਕੁਝ ਵੀ ਪਾ ਕੇ ਮਤਲਬ ਸਾਨੂੰ ਰਗੜਦੇ ਹੀ ਰਹੇ ਨੇ। ਅੱਜ ਸਾਨੂੰ ਅੱਜ ਥੋੜਾ ਸੁੱਖ ਦਾ ਸਾਹ ਹੈ ਆਇਆ ਵੀ ਸੀ ਰੋਟੀ ਦੇ ਨਾਲ ਨਾਲ ਅਸੀਂ ਮਤਲਬ ਰਿਹਾਇਸ਼ ਵਾਸਤੇ ਵੀ ਸਾਨੂੰ ਪੰਚਾਇਤ ਨੇ, ਨਰਿੰਦਰ ਕੌਰ ਭਰਾਜ ਨੇ, ਸ੍ਰੀ ਭਗਵੰਤ ਮਾਨ ਮੁੱਖ ਮੰਤਰੀ ਜੀ ਨੇ ਸਾਨੂੰ ਸਹਾਇਤਾ ਦਿੱਤੀ।
ਤਾਂ ਪੂਰੀ ਖੁਸ਼ੀ ਹੈ?
ਬਹੁਤ ਬਹੁਤ ਹਜ਼ਾਰ ਗੁਣਾ ਖੁਸ਼ੀ ਹੈ ਜੀ।
ਵੇ ਪਿੰਡ ਅ, ਤੁਹਾਡਾ ਨਾਮ?
ਧੰਨਵਾਦ ਕਰਦਾ ਜੀ। ਮੇਰਾ ਨਾਮ ਲਾਲੀ ਖਾਨ।
ਅ, ਕਿਸ ਤਰੀਕੇ ਦੇਖਦੇ ਹੋ ਅੱਜ ਪਰਿਵਾਰਾਂ ਨੂੰ ਪਲਾਟ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਗਰੀਬ ਭਲਾਈ ਦਾ ਕੰਮ ਹੋਇਆ ਜੀ। ਧੰਨਵਾਦ ਕਰਦੇ ਹਾਂ ਸਰਪੰਚ ਜੋਗਿੰਦਰ ਸਿੰਘ ਦਾ ਤੇ ਨਰਿੰਦਰ ਕੌਰ ਭਰਾ ਦਾ, ਸਾਰੀ ਸਰਕਾਰ ਦਾ। ਪਹਿਲੀ ਵਾਰ ਇਹ ਜ਼ਿੰਦਗੀ 'ਚ ਇਹ ਕੰਮ ਹੋਇਆ ਹੈਗਾ, ਪਹਿਲੀ ਵਾਰ ਇਹ ਗਰੀਬਾਂ ਲਈ ਸੁਣੀ ਗਈ ਆ, ਨਹੀਂ ਬਹੁਤ ਪੰਚਾਇਤਾਂ ਵਾਲੀਆਂ ਬਹੁਤ ਚੱਲੀਆਂ ਗਈਆਂ, ਮੋਹਰ ਲਾਉਣ ਤੋਂ ਕਿੰਨੀਆਂ ਵੀ ਤੰਗ ਹੋਇਆ ਇੱਕ ਟਾਈਮ ਦੇ ਵਿੱਚ। ਹਾਂਜੀ।
ਅ, ਹਾਂਜੀ ਬਾਪੂ ਜੀ, ਨਾਮ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਬਾਪੂ ਜੀ, ਚੁਤਾਲੀ ਪਰਿਵਾਰਾਂ ਨੂੰ ਅ, ਜਿਹੜੇ ਪਲਾਟ ਵੰਡੇ ਗਏ ਨੇ, ਕੀ ਕਹਿਣਾ ਚਾਹੋਗੇ? ਸੋਚਿਆ ਸੀ ਕਦੇ ਪਹਿਲਾਂ?
ਇਹ ਗੱਲ ਸੁਪਨਿਆਂ ਦੇ ਵਿੱਚ ਵੀ ਯਾਦ ਨਹੀਂ ਸੀ ਜੇ ਵੀ ਸਾਡੇ ਨਾਲ ਸਰਕਾਰਾਂ ਤੇ ਮਤਲਬ ਸਾਡੀ ਪੰਚਾਇਤ ਵੀ ਗਰੀਬਾਂ ਦਾ ਕੋਈ ਭਲਾ ਕਰ ਦੂਗੀ। ਇਸ ਤੋਂ ਪਹਿਲਾਂ ਤਾਂ ਮਤਲਬ ਗਰੀਬਾਂ ਦੇ ਹੱਥ ਪੈਰ ਵੱਢਦੇ ਰਹੇ ਨੇ ਤੇ ਟੈਕਸ ਪਾ ਕੇ ਜਾਂ ਕੁਝ ਵੀ ਪਾ ਕੇ ਮਤਲਬ ਸਾਨੂੰ ਰਗੜਦੇ ਹੀ ਰਹੇ ਨੇ।
ਠੀਕ ਹੈ।
ਅੱਜ ਸਾਨੂੰ ਅੱਜ ਥੋੜਾ ਸੁੱਖ ਦਾ ਸਾਹ ਹੈ ਆਇਆ ਵੀ ਸੀ ਰੋਟੀ ਦੇ ਨਾਲ ਨਾਲ ਅਸੀਂ ਮਤਲਬ ਰਿਹਾਇਸ਼ ਵਾਸਤੇ ਵੀ ਸਾਨੂੰ ਪੰਚਾਇਤ ਨੇ, ਨਰਿੰਦਰ ਕੌਰ ਭਰਾਜ ਨੇ, ਸ੍ਰੀ ਭਗਵੰਤ ਮਾਨ ਮੁੱਖ ਮੰਤਰੀ ਜੀ ਨੇ ਸਾਨੂੰ ਸਹਾਇਤਾ ਦਿੱਤੀ।
ਤਾਂ ਪੂਰੀ ਖੁਸ਼ੀ ਹੈ?
ਬਹੁਤ ਬਹੁਤ ਹਜ਼ਾਰ ਗੁਣਾ ਖੁਸ਼ੀ ਹੈ ਜੀ।
ਨਾਲ ਸਰਪੰਚ ਦਾ ਸਰਪੰਚ ਜੋਗਿੰਦਰ।
ਨਾਲ।
ਅ, ਹਾਂਜੀ ਮੈਡਮ, ਅੱਜ ਪਲਾਟ ਵੰਡੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਅ, ਬਿਲਕੁਲ ਨਗਰ ਜਿਹੜਾ ਜਲਾਣ ਹੈ ਔਰ ਬਲਾਕ ਭਵਾਨੀਗੜ੍ਹ ਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰ ਇਸ ਨਗਰ ਦੇ ਵਿੱਚ ਜਦੋਂ ਆਈ ਹਾਂ ਤਾਂ ਲੋਕਾਂ ਦੀ ਜਿਹੜੀ ਲਗਾਤਾਰ ਮੰਗ ਸੀਗੀ ਔਰ ਇਸ ਨਗਰ ਦੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬ ਉਹਨਾਂ ਨੇ ਕਿਹਾ ਕਿ ਲੋਕੀ ਜਿਹੜੇ ਉਹਦੀ ਡਿਮਾਂਡ ਕਰਦੇ ਆ, ਸੋ ਲੋੜਵੰਦ ਵੀ ਹੈਗੇ, ਸੋ ਉਹਨਾਂ ਦੇ ਲਈ ਅ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਨਾਲ ਇਹਨੂੰ ਬੜੀ ਜਲਦੀ ਜਿਹੜਾ ਲੋਕਾਂ ਨੂੰ ਉਹਨਾਂ ਦੀ ਜਿਹੜੀ ਮੰਗ ਆ ਉਹਨੂੰ ਅਸੀਂ ਪੂਰਾ ਕੀਤਾ ਔਰ ਕਿਉਂਕਿ ਉਹਨਾਂ ਦਾ ਹੱਕ ਹੈ ਤੇ ਜਿਹੜਾ ਵੀ ਕੋਈ ਲੋੜਵੰਦ ਹੈਗਾ ਉਹਨਾਂ ਨੂੰ ਇਹ ਚੀਜ਼ਾਂ ਦਾ ਜਿਹੜਾ ਉਹਨਾਂ ਦਾ ਹੱਕ ਜਿਹੜਾ ਮਿਲਣਾ ਚਾਹੀਦਾ।
ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਕਰੀਏ, ਕਹਿੰਦੇ ਵੀ ਪਹਿਲੀ ਵਾਰ ਹੋਇਆ ਜਿਹੜਾ ਪਲਾਟ ਦਿੱਤੇ ਗਏ ਨੇ ਕਿ ਪਚੱਤਰ ਸਾਲ ਤੱਕ ਵੀ ਹੁਣ ਤੱਕ ਚੱਲਦਾ ਹੈ, ਪਰ ਪਹਿਲੀ ਵਾਰ ਜਿਹੜੇ ਪਲਾਟ ਦਿੱਤੇ ਗਏ।
ਹਾਂ ਦੇਖੋ, ਅਹ ਇਹਨਾਂ ਦੀ ਲੋੜ ਸੀਗੀ ਹਨਾ, ਬਹੁਤ ਸਾਰੇ ਪਰਿਵਾਰ ਨੇ, ਜਦੋਂ ਪਰਿਵਾਰ ਵੱਧ ਜਾਂਦਾ ਅੱਗੋਂ ਤਾਂ ਉਹਨਾਂ ਨੂੰ ਲੋੜ ਪੈਂਦੀ ਹੈ, ਦਿੱਕਤਾਂ ਆਉਂਦੀਆਂ ਨੇ ਤੇ ਅਹ ਮੰਗ ਸੀਗੀ ਇਹਨਾਂ ਦੀ ਤਾਂ ਪ੍ਰਮਾਤਮਾ ਨੇ ਮੇਰੇ ਹੱਥੋਂ ਲਿਖਿਆ ਸੀਗਾ, ਸੇਵਾ ਮੈਨੂੰ ਇਹਨਾਂ ਨੇ ਦਿੱਤੀ ਹੈ ਤੇ ਉਸ ਕਾਬਲ ਵੀ ਇਹਨਾਂ ਨੇ ਬਣਾਇਆ ਔਰ ਇਸੇ ਕਰਕੇ ਅੱਜ ਨਗਰ ਦੇ ਵਿੱਚ ਆ ਕੇ ਅਸੀਂ ਜਿਹੜਾ ਚੁਤਾਲੀ ਜਿਹੜੇ ਲਾਭਪਾਤਰੀ ਹੈਗੇ ਜਿਨ੍ਹਾਂ ਨੂੰ ਅੱਜ ਜਿਹੜਾ ਉਹ ਜਿਹੜਾ ਦਿੱਤਾ ਗਿਆ।
ਠੀਕ ਹੈ, ਤਾਂ ਹੋਰ ਵੀ ਮੈਡਮ ਪਿੰਡ 'ਚ ਐਲਾਨ ਵਗੈਰਾ?
ਹਾਂ, ਜਿਹੜਾ ਇਹਨਾਂ ਦਾ ਅ, ਮੰਗਾਂ ਮੇਰੇ ਕੋਲ ਕੁਝ ਪਹਿਲਾਂ ਵੀ ਆਈਆਂ ਹੋਈਆਂ ਨੇ ਔਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਨੇ, ਉਹਨਾਂ ਦੇ ਲਈ ਮੈਂ ਜ਼ਰੂਰ ਉਹਨਾਂ ਨਾਲ ਅੱਜ ਜਿਹੜਾ ਵਾਅਦਾ ਕੀਤਾ ਕਿ ਉਹਨਾਂ ਨੂੰ ਬੜੀ ਜਲਦੀ ਅਸੀਂ ਜਿਹੜਾ ਅ, ਖੇਡ ਪਾਰਕ ਹੈ, ਜਿਹੜਾ ਸਟੇਡੀਅਮ ਆ ਜਿਹੜਾ ਉਹ ਬਣਾ ਕੇ ਦੇਵਾਂਗੇ ਤਾਂ ਜੋ ਸਾਡੀ ਜਿਹੜੀ ਨੌਜਵਾਨੀ ਹੈ ਜਿਹੜੀ ਉਹ ਇੱਕ ਚੰਗੇ ਪਾਸੇ ਜਿਹੜਾ ਇੱਕ ਚੰਗੇ ਰਸਤੇ ਤੇ ਜਿਹੜੀ ਪੈ ਸਕੇ।